ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਮੱਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈ ਜਾਂਦੀ ਆ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਆ। ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਨਾਮ ਕੀ ਹੈ ਜੀ ਆਪਣਾ?
ਇੰਦਰਜੀਤ ਆ ਜੀ।
ਬਾਈ ਦਾ ਨਾਮ ਇੰਦਰਜੀਤ ਆ। ਬਾਈ ਜੀ, ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਗੁਰਦੁਆਰਾ ਸਾਹਿਬ ਦੇ ਕੋਲੇ ਬੈਂਚ ਡਿਆ ਬੋਰਡ ਥੱਲੇ ਜੀ, ਉਹੀ ਐਡਰੈਸ ਹੈ ਜੀ।
ਠੀਕ ਹੋ ਜੀ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ। ਤੇ ਬਾਈ ਜੀ, ਜੋ ਆਪਾਂ ਪਹਿਲਾਂ ਵੀਡੀਓ ਬਣਾਈ ਸੀ ਤੁਹਾਡੇ ਘਰੋਂ, ਕਿਵੇਂ ਰਹੇ ਪਸ਼ੂ ਵੀਰੇ?
ਬਹੁਤ ਘੰਟੇ ਬਾਅਦ ਹੀ ਵਿਕ ਗਏ ਬਾਈ, ਚੰਗੇ ਜਾਨਵਰ ਇੱਕੋ ਹੀ ਆ ਜੀ, ਮੋਹਰਾ ਨਸਲ ਦੀ ਪਿਓਰ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ? ਠੀਕ ਹੋ ਜੀ। ਤੁਸੀਂ ਵੇਖ ਸਕਦੇ ਹੋ ਕੱਟੀ ਬਹੁਤ ਸ਼ੌਕੀਨ ਆ ਵੀਰੇ, ਬਹੁਤ ਸੋਹਣੀ ਆ ਵੀਰੇ, ਬਾਡੀ ਬਣਤਰ ਦੀ ਚੰਗੀ ਆ।
ਅੰਦਰ ਵਿਖਾਈ
ਝੋਲੀ ਦੇਖ ਸਕਦੇ ਹੋ ਬਾਈ ਤੁਸੀਂ, ਬਹੁਤ ਚੰਗੀ ਝੋਲੀ ਆ। ਤੇ ਬਾਈ ਜੀ, ਕਿੰਨੀ ਉਮਰ ਆ ਜੀ ਇਹਦੀ?
ਪੰਦਰਾਂ ਮਹੀਨਿਆਂ ਦੀ ਜੀ।
ਪੰਦਰਾਂ ਮਹੀਨੇ ਉਮਰ ਆ। ਤੇ ਮਾਂ ਦੇ ਦੁੱਧ ਦਾ ਰਿਕਾਰਡ ਪਤਾ ਹੀ ਆਪਾਂ ਨੂੰ?
ਬਹੁਤ ਚੰਗੇ ਮਾਂ ਦੇ ਰਿਕਾਰਡ ਰਿਕਾਰਡ ਆ, ਮੈਂ ਤਾਂ ਪੰਦਰਾਂ ਸੋਲਾਂ ਕਿਲੋ ਵਾਲੀ ਦੀ ਆ ਬਾਈ।
ਪੰਦਰਾਂ ਸੋਲਾਂ ਲੀਟਰ।
ਬਾਕੀ ਕੱਟੀ ਦਾ ਢਾਂਚਾ ਦਾ ਤਾਂ ਪਲੀ ਵੀ ਆ ਦੁੱਧ ਦੀ,
ਠੀਕ ਹੋ ਜੀ। ਤੇ ਮਾੜਾ ਤੋਰਾ ਵਿਖਾ ਦਿਓ ਜੀ ਇਹਦਾ। ਵੇਖ ਸਕਦੇ ਹੋ ਵੀਰੇ, ਮੂੰਹ ਮੱਥੇ ਵੇਖ ਸਕਦੇ ਹੋ, ਬਹੁਤ ਜ਼ਿਆਦਾ ਚੰਗੀ ਆ।
ਕਾਲੀ ਜਾਮਣ ਵਰਗੇ ਜਮਾਂ। ਆ ਜਾ ਆ ਜਾ।
ਤੋਰਾ ਵਿਖਾ ਦਿਓ ਮਾੜਾ ਜਿਹਾ। ਅਕਸਰ ਬਾਈ ਚੰਗੀਆਂ ਕੱਟੀਆਂ ਹੀ ਲੈ ਕੇ ਆਉਂਦਾ। ਵੇਖ ਸਕਦੇ ਹੋ ਬਾਈ, ਤੁਹਾਨੂੰ ਝੋਲੀ ਖੜੀ ਦੀ ਦਿਖਾ ਦਿੰਨੇ ਆ। ਤੋਰਾ ਤੁਸੀਂ ਵੇਖ ਲਓ। ਆ ਜਾਓ ਬਾਈ ਜੀ। ਬਹੁਤ ਵਧੀਆ ਮੋਹਰਾ ਨਸਲ ਦੀ ਕੱਟੀ ਆ ਬਾਈ ਜੀ।
ਪਿਓਰ ਮੋਹਰਾ ਜਮਾਂ ਕਾਲੀ ਸੱਪ ਵਰਗੀ ਜੀ।
ਵੇਖ ਸਕਦੇ ਹੋ ਬਾਈ ਜੀ ਤੁਸੀਂ। ਝੋਲੀ ਤੁਹਾਨੂੰ ਦਿਖਾ ਦਿੰਨੇ ਆ ਬਾਈ ਮਾੜੀ ਜੀ।
ਆ ਜਾ ਉਰੇ।
ਝੋਲੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਚੰਗਾ ਥਣ ਆ ਬਾਈ, ਬਹੁਤ ਚੰਗੀ ਝੋਲੀ ਵੀਰੇ। ਤੇ ਬਾਈ ਜੀ, ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਅਠਾਈ ਹਜ਼ਾਰ ਮੁੱਲ ਆ ਜੀ,
ਇਹਦਾ ਮੁੱਲ ਅਠਾਈ ਹਜ਼ਾਰ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ ਜੀ।
ਕਰਦਾ ਹੀ ਕਰਦਾ ਜੀ।
ਠੀਕ ਹੈ ਜੀ। ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਸੈਂਤੀ ਬਾਈ ਅਠਾਰਾਂ ਤਿੰਨ ਸੌ ਛਪੰਜਾ ਜੀ।
ਹਾਂ ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਤਿੰਨ ਸੌ ਛਪੰਜਾ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਕੱਟੀ ਚੰਗੀ ਲੱਗਦੀ ਆ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ।
ਬਹੁਤ ਚੰਗੀ ਮੈਂ ਬਣੂਗੀ, ਬਹੁਤ ਟੌਪ ਦੀ।
Thank you ਬਾਈ ਜੀ।